ਹਾਂ ਵੀ ਦੋਸਤੋ, ਅੱਜ ਆਪਾਂ ਪਿੰਡ ਪਹੁੰਚੇ ਹਾਂ ਭਾਦਲਾ, ਜਿੱਥੋਂ ਦਾ ਬਾਜ ਸੀਗਾ ਤੇ ਬਾਜ ਦਾ ਆਪਣੇ ਕੋਲੇ inder badshah ਹੈ। ਤੇ ਬਾਪੂ ਜੀ ਦੇ ਲਾ ਕੇ ਗੋਡੀਂ ਹੱਥ ਲੈਤਾ ਆਸ਼ੀਰਵਾਦ ਤੇ ਫਿਰ ਆਪਾਂ ਪਹੁੰਚੇ ਮਾਤਾ ਜੀ ਕੋਲ। ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਆਪਾਂ ਤੁਹਾਨੂੰ ਫਾਰਮ।
ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਆਪਾਂ ਗਏ ਸੀ ਪਿੰਡ ਭਾਦਲੇ। ਭਾਦਲੇ ਬਾਰੇ ਤੁਸੀਂ ਜਾਣਦੇ ਹੋ ਬਾਈ, ਜਿੱਥੇ ਬਾਜ ਸੀਗਾ, ਤੇ ਅੱਜ ਬਾਜ ਦੀ, ਭਾਦਲੇ ਦੀ ਬਹੁਤ ਘਾਟ ਮਹਿਸੂਸ ਹੋ ਰਹੀ ਹੈ। ਤੇ ਜਿਹੜੇ ਘੋੜੇ ਦਾ ਆਪਣੇ ਕੋਲੇ ਬੱਚਾ ਬਾਈ inder badshah, ਅੱਜ ਤੁਹਾਨੂੰ ਉਹ ਫਾਰਮ ਦੇ ਦਰਸ਼ਨ ਕਰਾਵਾਂਗੇ ਜਿੱਥੇ ਬਾਜ ਖੜਦਾ ਹੁੰਦਾ ਸੀ, ਤੇ ਅੱਜ ਉਹਦੇ ਥਾਂ ਤੇ ਉਹਦੀ ਇੱਕ ਬੱਚੀ ਖੜੀ ਆ। ਤੇ ਇਸੇ ਥਾਂ ਦੇ ਵਿੱਚ ਬਾਈ ਬਾਜ ਕਿਸੇ ਟਾਈਮ ਖੜਦਾ ਹੁੰਦਾ ਸੀ। ਤੇ ਬਾਈ ਤੁਹਾਨੂੰ ਸਾਰੇ ਫਾਰਮ ਦੇ ਦਰਸ਼ਨ ਕਰਾਵਾਂਗੇ।
ਤੇ ਬਾਈ ਇੱਕ ਬਹੁਤ ਹੀ ਲੌਜਿਕ ਵਾਲੀ ਗੱਲ ਹੈ, ਊਂ ਤਾਂ ਤਕਰੀਬਨ ਸਾਰੇ ਫਾਰਮਾਂ ਦੇ ਵਿੱਚ ਹੀ ਆਪੋ ਆਪਣੇ ਵੱਖੋ ਵੱਖਰੇ ਤਰੀਕੇ ਹੈ ਨਾ। ਤੇ ਵੀ ਇਹ ਬਾਈਆਂ ਨੇ ਜਿਹੜੀਆਂ ਖੁਰਨੀਆਂ ਬਣਾਈਆਂ ਹੋਈਆਂ ਨੇ, ਇਹ ਬਹੁਤ ਹੀ ਪੁਰਾਣੇ ਤਜਰਬੇਕਾਰ ਬੰਦੇ ਨੇ ਤੇ ਖੁਰਨੀਆਂ ਬਹੁਤ ਉੱਚੀਆਂ ਬਣਾਈਆਂ ਹੋਈਆਂ ਨੇ ਬਾਈ, ਮਤਲਬ ਮੋਢੇ ਤੋਂ ਵੀ ਉੱਪਰ ਜਾ ਰਹੀਆਂ ਨੇ। ਤੇ ਇਹ ਖੁਰਨੀਆਂ ਦੇ ਲੌਜਿਕ ਬਾਰੇ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੂੰ ਪਤਾ ਉਹ ਕਮੈਂਟਾਂ ਵਿੱਚ ਆਪੋ ਆਪਣੀ ਰਾਏ ਜ਼ਰੂਰ ਦਿਓ। ਕਈ ਤਾਂ ਭਰਾ ਕਹਿੰਦੇ ਵੀ ਖੁਰਨੀ ਉੱਚੀ ਚਾਹੀਦੀ ਹੈ, ਜਿਵੇਂ ਇਹਨਾਂ ਨੇ ਬਾਈ ਹੋਰਾਂ ਨੇ ਬਣਾਈ ਹੋਈ ਹੈ ਨਾ, ਇਹਨਾਂ ਨੇ ਵੀ ਤਾਂ ਕਿਸੇ ਲੌਜਿਕ ਨਾਲ ਹੀ ਬਣਾਈ ਆ। ਤੇ ਕਈ ਭਰਾ ਸੁਣਦੇ ਹਾਂ ਆਪਾਂ ਵੀ ਕਹਿੰਦੇ ਆ ਵੀ ਖੁਰਨੀ ਨੀਵੀਂ ਹੋਣੀ ਚਾਹੀਦੀ ਹੈ। ਤੇ ਆਪੋ ਆਪਣੀ ਬਾਈ ਰਾਏ ਜ਼ਰੂਰ ਦਿਓ। ਤੇ ਇਹ ਬਹੁਤ ਹੀ ਮਤਲਬ ਚੰਗੇ ਇਨਸਾਨ ਨੇ। ਜਦੋਂ ਕਿ ਆਪਾਂ ਪਹਿਲੀ ਵਾਰ ਘੋੜੀ ਲਿਆਂਦੀ ਸੀ, ਪਹਿਲੀ ਵਾਰ ਹੀ ਆਪਾਂ ਮਤਲਬ ਮੇਟ ਕਰਵਾਉਣ ਗਏ ਸੀ, ਜੋ ਕਿ ਆਪਣੇ ਮੰਨ ਲਾ ਵੀ ਪਹਿਲਾਂ ਬੱਚੀ ਬਸ਼ੇਰੀ ਆਈ ਸੀ, ਉਸ ਤੋਂ ਬਾਅਦ ਹੀ inder badshah ਆਇਆ ਸੀ। ਤੇ ਇਹ ਇਨਸਾਨਾਂ ਨਾਲ ਆਪਣਾ ਉਦੋਂ ਦਾ ਵਾਹ ਵਾਸਤਾ ਤੇ ਬਹੁਤ ਹੀ ਵਿਚਾਰੇ ਇੱਜ਼ਤ ਮਾਣ ਕਰਦੇ ਨੇ ਹਰ ਇੱਕ ਇਨਸਾਨ ਗਏ ਦਾ। ਤੇ ਬਾਕੀ ਤੁਸੀਂ ਬਾਈ ਜਾਨਵਰ ਦੇਖੋ, ਬਾਈ ਕੋਲ ਨੁਕਰੇ ਵੀ ਹੈ। ਤੇ ਇਹ ਬਾਈ ਆਪ ਤਾਂ ਮਤਲਬ ਫੋਰਨ ਕੰਟਰੀ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਸਾਰਾ ਪਰਿਵਾਰ, ਮਾਤਾ ਤੇ ਬਾਪੂ ਜੀ ਫਾਰਮ ਤੇ ਨੇ, ਤੇ ਬਾਕੀ ਬੰਦੇ ਜਿਹੜੇ ਇਹਨਾਂ ਨੂੰ ਸਾਂਭਦੇ ਨੇ ਉਹ ਬਹੁਤ ਹੀ ਜ਼ਿੰਮੇਦਾਰ ਬੰਦਾ ਹੈ। ਤੇ ਬਾਈ ਵਰਗੇ ਦੱਸ ਰਹੇ ਸੀ, ਆਪਣੀ ਫੋਨ ਤੇ ਗੱਲ ਹੋਈ ਸੀ ਵੀ ਮਤਲਬ ਫਾਰਮ ਜੋ ਵੀ ਚੱਲ ਰਿਹਾ, ਇਹ ਜੋ ਵੀ ਬੰਦੇ ਇਹਨਾਂ ਨੂੰ ਸਾਂਭਦੇ ਆ ਫਾਰਮ ਨੂੰ, ਉਹਨਾਂ ਦੇ ਸਿਰ 'ਤੇ ਚੱਲ ਰਿਹਾ, ਜਿਹੜਾ ਬਾਈ ਨਾਲ ਖੜਾ ਆਪਣੇ। ਤੇ ਆਹ ਵੀ ਬੱਚੀ ਬਾਈ ਬਾਜ ਦੀ ਆ, ਇਹ ਮੱਥੇ ਫੁੱਲ ਦੀ ਆ ਤੇ ਬਹੁਤ ਚੰਗੀ ਆ, ਹਾਈਟ ਹੂਟ ਵੀ ਬਹੁਤ ਜ਼ਿਆਦਾ ਚੰਗੀ ਆ ਬੱਚੀ ਦੀ। ਤੇ।
ਬਾਕੀ ਬਾਈਆਂ ਨੇ ਜਾਨਵਰਾਂ ਨੂੰ ਖੁੱਲ੍ਹਾ ਛੱਡਣ ਦੇ ਵਿੱਚ ਭਜਾਉਣ ਦੇ ਵਾਸਤੇ ਜਗ੍ਹਾ ਬਹੁਤ ਛੱਡੀ ਹੋਈ ਹੈ। ਤੇ ਆਪਣਾ ਬਾਈ ਕੋਈ ਕਣਕ ਦਾ ਖੂੰਜਾ 10 ਗਿੱਠਾਂ ਕਰਮ ਥਾਂ ਰਹਿ ਜੇ ਤਾਂ ਆਪਾਂ ਮਤਲਬ ਸਾਰਾ ਪਰਿਵਾਰ ਐਂ ਕਹਿੰਦੇ ਨੇ ਯਾਰ ਆਪਣਾ ਥਾਂ ਵਿਹਲਾ ਰਹਿ ਗਿਆ। ਤੇ ਬਾਈ ਇਹ ਜਿਗਰੇ ਵਾਲੇ ਬੰਦਿਆਂ ਦੀ ਕੰਮ ਹੈ, ਹਨਾ। ਜਿਵੇਂ ਤੁਸੀਂ ਦੇਖ ਰਹੇ ਹੋ, ਘੱਟੋ ਘੱਟ 2 ਕਨਾਲਾਂ ਥਾਂ ਦੀਆਂ ਇਹਨਾਂ ਨੇ ਛੱਡ ਰੱਖੀਆਂ। ਤੇ ਇਹ ਵੀ ਇੱਕ ਬਹੁਤ ਲੌਜਿਕ ਵਾਲੀ ਗੱਲ ਹੈ। ਤੇ ਆਹ ਬਾਈ ਤੁਹਾਨੂੰ ਬਾਜ ਦੀਆਂ ਚਾਰ ਵਛੇਰੀਆਂ ਤੇ ਹੋਰ ਨਿਗਾਹ ਮਰਵਾ ਰਹੇ ਹਾਂ। ਇੱਕ ਵਛੇਰੀ ਬਾਜ ਦੀ ਗਰੜੀ ਚੰਬੀ ਵੀ ਖੜੀ ਆ ਬਾਈ। ਇਹ ਬਾਈ ਵਰਗਿਆਂ ਨੂੰ ਮੈਂ ਪੁੱਛਿਆ ਵੀ ਸੀ ਫੋਨ ਤੇ ਵੀ ਬਾਈ ਇਹਦਾ ਕੀ ਮਤਲਬ, ਕਿਵੇਂ ਆਈ ਇਹ ਵੱਛੀ, ਤੇ ਉਹ ਬਾਈ ਕਹਿੰਦਾ ਵੀ ਆਪਾਂ ਚੰਬੀ ਘੋੜੀ ਤੇ ਬਾਜ ਨੂੰ ਛੱਡਿਆ ਸੀ। ਤੇ ਵੱਛੀ ਦੀ ਹਾਈਟ ਤੇ ਤੁਸੀਂ ਕੱਟ ਕੰਡੀਸ਼ਨਾਂ ਦੇਖੋ ਬਾਈ, ਤੇ ਬਹੁਤ ਹੀ ਜ਼ਿਆਦਾ ਚੰਗੀਆਂ ਨੇ। ਤੇ ਆਪਾਂ ਵੀ ਬਾਈ ਆਪਣੇ inder badshah ਨੂੰ ਇੱਕ ਚੰਬੀ ਘੋੜੀ ਤੇ ਚੰਬੀ ਘੋੜੀ ਮਿਲਾਈ ਹੋਈ ਆਪਣੇ ਪਿੰਡ ਹੀ, ਤੇ ਦੇਖਦੇ ਹਾਂ ਕਿਹੋ ਜਿਹਾ ਰਿਜ਼ਲਟ ਆਉਂਦਾ। ਤੁਸੀਂ ਵੀ ਆਪੋ ਆਪਣੀ ਰਾਏ ਜ਼ਰੂਰ ਦਿਓ। ਤੇ ਇੱਕ ਬਾਈ ਜਿਹੜੇ ਥਾਂਵਲੇ ਤੇ ਬਾਈ ਨੇ ਨਿਸ਼ਾਨੀ ਲਾਈ ਸੀ ਜਦੋਂ ਬਾਜ ਬਾਈ ਵਰਗਿਆਂ ਨੇ ਛੋਟਾ ਲਿਆਂਦਾ, ਤਕਰੀਬਨ ਜਿਹੜੇ ਪੁਰਾਣੇ ਘੋੜਾ ਪਾਲਕ ਆ ਉਹਨਾਂ ਨੂੰ ਤਾਂ ਤਕਰੀਬਨ ਬਾਈ ਪਤਾ ਹੀ ਆ। ਤੇ ਆਹ ਥਾਂਵਲੇ ਤੇ ਨਿਸ਼ਾਨੀ ਲਾਈ ਸੀ ਬਾਈ, ਉਦੋਂ ਬੱਚਾ ਹੀ ਲੈਤਾ ਸੀ ਬਾਈ ਵਰਗਿਆਂ ਨੇ, ਤੇ ਉਦੋਂ ਨਿਸ਼ਾਨੀ ਲਾਤੀ ਸੀ, ਕਹਿੰਦੇ ਐਡਾ ਕੱਦ ਕਰ ਜੂ। ਤੇ ਬਾਈ ਵਾਕਈ ਹੀ ਓਡਾ ਕੱਦ ਬਾਜ ਨੇ ਕੀਤਾ, ਕਿਉਂਕਿ ਹੁਣ ਬਾਈ ਥੋੜਾ ਘਣਾ ਫਾਰਮ ਚੇਂਜ ਹੋ ਗਿਆ ਤੇ ਰੰਗ ਬੰਨ ਵੱਜਦੇ ਆ। ਇਸ ਕਰਕੇ ਬਾਈ ਵਰਗਿਆਂ ਤੋਂ ਗੈਰ ਹਾਜ਼ਰੀ ਦੇ ਵਿੱਚ ਜਿੰਨੀ ਵੀ ਆਪਾਂ ਨੂੰ ਨੌਲੇਜ ਸੀ।